ਨਹੀਂ ਕਰਦਾ, ਪਰੰਤੂ ਮੈਨੂੰ ਕਹਿਣਾ ਪੈਂਦਾ ਮਜਬੂਰੀ ਬਸ। ਉਹਨੇ ਵੀ ਵਿਧਾਨ ਸਭਾ ਦੀ ਟਿਕਟ ਦੇ ਉੱਤੇ ਮਾਨਸਾ ਤੋਂ ਇਲੈਕਸ਼ਨ ਲੜੀ ਸੀ, ਤਾਂ ਮੈਨੂੰ ਲੱਗਿਆ ਵੀ ਸ਼ਾਇਦ ਜੇ ਮੈਂ ਹੁਣ ਕਿਸੇ ਹੋਰ ਪਾਸੇ ਕਦਮ ਵਧਾ ਕੇ ਚੱਲਦਾ ਜਾਂ ਕੋਈ ਐਡੀ ਮੈਨੂੰ ਵਧੀਆ ਗੱਲ ਨਹੀਂ ਲੱਗੀ। ਔਰ ਜਿਸ ਤਰ੍ਹਾਂ ਦੇ ਲੀਡਰ ਇਸ ਵਾਰ ਆਪਣੇ ਆਏ ਨੇ ਲੋਕ ਸਭਾ ਦੇ ਵਿੱਚ, ਮੈਨੂੰ ਇਹਨਾਂ ਤੋਂ ਕਾਫੀ ਉਮੀਦਾਂ ਨੇ ਔਰ ਮੈਂ ਉਮੀਦ ਕਰਦਾ ਵੀ ਇਹ ਬੜੇ ਵਧੀਆ ਤਰੀਕੇ ਨਾਲ ਰਿਕਾਰਡ ਤੇ ਲੈ ਕੇ ਆਉਣਗੇ, ਕਿਉਂਕਿ ਇਹਨਾਂ ਤੋਂ ਉਮੀਦ ਮੇਰੀ ਕਿਹੜੀਆਂ ਨੇ? ਤੁਸੀਂ ਦੇਖੋ, ਲਾਰੈਂਸ ਬਿਸ਼ਨੋਈ ਦੇ ਉੱਤੇ ਦੋ ਸੌ ਅਠਾਸੀ ਲਾਤੀ ਹੈ ਔਰ ਉਹਨੂੰ ਗੁਜਰਾਤ ਲਿਆ ਕੇ ਬਿਠਾ ਦਿੱਤਾ ਹੈ। ਜਿਹੜਾ ਬੰਦਾ ਕਤਲ ਕਰਾਉਣਾ ਹੈ, ਕੋਈ ਕਾਰੋਬਾਰੀ ਕਰਾਉਣਾ ਹੈ, ਕੋਈ ਸੁਨਿਆਰ ਨੂੰ ਕਰਾਉਣਾ ਹੈ, ਕਿਸੇ ਨੂੰ ਕਿਸੇ ਆੜ੍ਹਤੀ ਨੂੰ ਮਰਵਾਉਣਾ ਹੈ, ਕਿਸੇ ਫੈਕਟਰੀ ਵਾਲੇ ਨੂੰ ਮਰਵਾਉਣਾ ਹੈ, ਜਿਹੜਾ ਬੰਦਾ ਸੌਖਾ ਟੁੱਕ ਖਾਂਦਾ ਹੈ, ਉਹੋ ਜਿਹੇ ਬੰਦੇ ਇਹਨਾਂ ਦੀ ਹਿੱਟ ਲਿਸਟ ਦੇ ਉੱਤੇ ਨੇ ਤੇ ਜਾਂ ਤਾਂ ਪੈਸੇ ਦੇ ਕੇ ਖਹਿੜਾ ਛੁਡਾਉਣਗੇ ਜਾਂ ਮਰ ਕੇ ਖਹਿੜਾ ਛੁਡਾਉਣਗੇ। ਦੋ ਹੀ ਰਾਹ ਹੈ ਸਾਡੇ ਕੋਲੇ। ਤਾਂ ਉਹ ਉਸੇ ਪੋਜੀਸ਼ਨ 'ਚੋਂ ਮੈਂ ਲੰਘਿਆ, ਕਿਉਂਕਿ ਮੇਰਾ ਵੀ ਜ਼ਿਮੀਂਦਾਰਾ ਘੱਟ, ਇੱਕ ਕਾਰੋਬਾਰੀ ਦਾ ਪ੍ਰੋਗਰਾਮ ਜ਼ਿਆਦਾ ਹੈ ਔਰ ਅਸੀਂ ਕਰੋੜਾਂ ਰੁਪਈਆ ਟੈਕਸ ਵੀ ਸਰਕਾਰ ਨੂੰ ਦੇ ਰਹੇ ਹਾਂ ਔਰ ਬੱਤੀ ਫੈਰ ਮਾਰ ਕੇ ਇੱਕ ਜਾਨਵਰਾਂ ਤੋਂ ਵੀ ਬਦਤਰ ਜਿਹੜੀ ਮੌਤ ਮੇਰੇ ਬੱਚੇ ਨੂੰ ਦੇਤੀ ਹੈ ਔਰ ਜ਼ਿੰਮੇਵਾਰੀ ਕੋਈ ਨਹੀਂ ਲੈਂਦਾ। ਦੋ ਸਾਲ ਹੋ ਗਏ ਨੇ, ਦੋ ਸਾਲਾਂ ਦੇ ਵਿੱਚ ਜਿਹੜੀ ਲਾਸਟ ਡੇਟ ਲੰਘ ਕੇ ਗਈ ਹੈ, ਉਹਦੇ ਚਾਰਜ ਫਰੇਮ ਹੋਏ ਨੇ। ਮੈਂ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਵੀ ਚਲੋ ਕੇਸ ਸ਼ੁਰੂ ਤਾਂ ਹੋਇਆ, ਭਾਵੇਂ ਦੋ ਸਾਲ ਲੱਗ ਗਏ, ਦੋ ਸਾਲਾਂ ਦੇ ਵਿੱਚ ਕੇਵਲ ਚਾਰਜ ਫਰੇਮ ਹੋਏ ਨੇ, ਪਰੰਤੂ ਹੁਣ ਅਦਾਲਤ ਨੇ ਕਾਫੀ ਕੰਮ ਖਿੱਚਿਆ। ਮੈਨੂੰ ਕਾਫੀ ਉਮੀਦਾਂ ਨੇ ਮਾਨਯੋਗ ਕੋਰਟ ਤੋਂ ਵੀ ਉੱਥੋਂ ਆਪਾਂ ਨੂੰ ਜ਼ਰੂਰ ਜਸਟਿਸ ਮਿਲੂਗਾ। ਬਾਕੀ ਸਾਰੇ ਜਿੰਨੇ ਵੀ ਸਾਡੇ ਭਰਾ ਇਹ ਖੜੇ ਹੋਏ ਨੇ, ਸਾਰਿਆਂ ਨੇ ਮੈਨੂੰ ਭਰੋਸਾ ਦਿੱਤਾ ਹੈ ਵੀ ਅਸੀਂ ਇਸ ਕੇਸ ਨੂੰ ਆਪਣੇ ਇੱਕ ਪਰਿਵਾਰ ਦਾ ਮੈਂਬਰ ਮੰਨ ਕੇ ਇਸ ਦੀ ਪੈਰਵਾਈ ਕਰਾਂਗੇ ਸਾਰੇ ਦੀ, ਤੁਹਾਨੂੰ ਜਸਟਿਸ ਦਵਾਵਾਂਗੇ। ਜਸਟਿਸ ਸਾਡਾ ਕੀ ਹੈ? ਜਸਟਿਸ ਕੋਈ ਮੇਰਾ ਬੇਟਾ ਵਾਪਸ ਨਹੀਂ ਆ ਜਾਣਾ। ਮੇਰੀ ਜਿਹੜੀ ਲੜਾਈ ਹੈ ਉਹ ਆ ਜਿਹੜੇ ਸਾਹਮਣੇ ਮੇਰੇ ਸਿੱਧੂ ਬੈਠੇ ਆ ਸਾਰੇ, ਇਹਨਾਂ ਦੀ ਲੜਾਈ ਹੈ। ਮੈਂ ਤਾਂ ਇਹ ਗੱਲ ਕਹਿਣਾ ਵੀ ਕਿਸੇ ਦਾ ਅਗਲਾ ਸਿੱਧੂ ਨਾ ਮਰੇ, ਕੋਈ ਹੋਰ ਕਿਸੇ ਦਾ ਹੋਰ ਬੱਚਾ ਨਾ ਮਰੇ, ਬਸ ਮੇਰਾ ਜਸਟਿਸ ਆਹੀ ਹੈ, ਮੇਰਾ ਬੱਚਾ ਨਹੀਂ ਮੈਨੂੰ ਮਿਲਣਾ। ਸਿਸਟਮ ਅਸੀਂ ਇਹੋ ਜਿਹਾ ਸਿਰਜੀਏ। ਹੁਣ ਤੁਸੀਂ ਦੇਖ ਲਓ ਜੀ, ਸਵਾ ਸਾਲ ਹੋ ਗਿਆ ਲਾਰੈਂਸ ਦੀ ਵੀਡੀਓ ਜੇਲ੍ਹ ਦੇ ਵਿੱਚ ਬਣੀ ਨੂੰ। ਸਰਕਾਰ, ਏਡੀਜੀਪੀ ਸਾਹਿਬ ਦੋ ਵਾਰ ਮਾਨਯੋਗ ਹਾਈ ਕੋਰਟ ਨੇ ਕਟਹਿਰੇ ਦੇ ਵਿੱਚ ਵੀ ਖੜ ਕੇ ਤਲਬ ਕਰ ਲਏ, ਤਾਂ ਤਿੰਨ ਮਹੀਨੇ ਦਾ ਸਮਾਂ ਫੇਰ ਲੈ ਗਏ, ਜਦ ਕਿ ਸੱਤ ਤੇ ਅੱਠ ਮਾਰਚ ਦੀ ਰਾਤ ਨੂੰ ਲਾਰੈਂਸ ਬਿਸ਼ਨੋਈ ਜੇਲ੍ਹ ਤੋਂ ਬਾਹਰ ਰਹਿੰਦਾ ਔਰ ਉਹਦੀ ਇੱਕ ਜ਼ਿੰਮੇਵਾਰ ਬੰਦਿਆਂ ਦੁਆਰਾ, ਜੋ ਮੁਲਾਜ਼ਮ ਕਹਿ ਸਕਦੇ ਹੋ, ਉਹਨਾਂ ਨੇ ਜਿਹੜੀ ਵੀਡੀਓ ਕੰਡਕਟ ਕੀਤੀ ਹੈ, ਉਹਦਾ ਸਾਰਾ ਪ੍ਰਬੰਧ ਕੀਤਾ। ਡਿਜੀਟਲ ਜਿਹੜੀ ਇਹ ਵੀਡੀਓ ਇੰਟਰਵਿਊ ਹੈ ਉਹਦੀ ਹੋਈ ਹੈ, ਜਿਹੜੀ ਕਿ ਬਿਨਾਂ ਤੁਹਾਡੇ ਸਟੂਡੀਓ 'ਚ ਜਾਂ ਸੈਟਅਪ ਲਾਏ ਤੋਂ ਬਿਨਾਂ ਨਹੀਂ ਹੁੰਦੀ ਆਮ ਤੌਰ ਤੇ। ਆਪਣੀ ਵੀ ਆ ਇੰਨੀ ਕਲੀਅਰ ਨਹੀਂ ਹੋਣੀ ਜਿੰਨੀ ਆਪਾਂ ਬੈਠੇ ਬੋਲੀ ਜਾਂਦੇ ਹਾਂ, ਪਰੰਤੂ ਉਹਦਾ ਇੱਕ ਇੱਕ ਸ਼ਬਦ, ਇੱਕ ਇੱਕ ਬੜਾ ਸੋਚ ਸਮਝ ਕੇ ਬੜੇ ਤਰੀਕੇ ਦੇ ਨਾਲ ਉਹ ਵੀਡੀਓ ਤਿਆਰ ਕੀਤੀ ਗਈ ਹੈ, ਪਰੰਤੂ ਉਹਦਾ ਪਤਾ ਹਾਲੇ ਤੱਕ ਨਹੀਂ ਲੱਗ ਰਿਹਾ। ਇਹਨਾਂ ਚੀਜ਼ਾਂ ਦੀ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈ। ਉਹ ਕਾਹਦੇ ਲਈ ਕੀਤੀ ਗਈ? ਤਾਂ ਜੋ ਮੇਰੇ ਜਿਹੜੇ ਦੋ ਗਵਾਹ ਨੇ ਜਾਂ ਮੈਂ ਆ, ਅਸੀਂ ਕੋਰਟ ਨਾ ਪਹੁੰਚ ਸਕੀਏ, ਸਾਡੇ ਇਹਨਾਂ ਨੂੰ ਡਰਾਇਆ ਜਾ ਸਕੇ ਵੀ ਉਹ ਬੰਦਾ ਇੰਨਾ ਸੋਸ਼ਲ ਮੀਡੀਆ ਨੇ ਉਹਦੇ ਵਿੱਚ ਪੂਰੀ ਭੂਮਿਕਾ ਨਿਭਾਈ।
लॉरेंस के पास है सात सौ शूटर, सात हज़ार शूटर देश के कोने कोने में। ਯਾਰ, ਇਹ ਕੋਈ ਦੱਸਣ ਵਾਲੀ ਗੱਲ ਹੈ? ਜੇ ਉਹ ਇੰਨੇ ਬਹਾਦਰ ਬੰਦਿਆਂ ਦੀ ਫੌਜ ਤੁਹਾਡੇ ਕੋਲ ਹੈ, ਫਿਰ ਚਾਈਨਾ ਬਾਰਡਰ ਤੇ ਲਾਓ, ਦੇਸ਼ ਦੀ ਸੁਰੱਖਿਆ ਵਾਲੇ ਪਾਸੇ ਲਾਓ। ਮੈਂ ਮੈਂ ਤਾਂ ਆਪਣਾ ਸਾਰਾ ਜ਼ਿੰਦਗੀ ਦਾ ਪੀੜ ਫੌਜ ਦੇ ਲੇਖੇ ਲਾ ਕੇ ਆਇਆ ਤੇ ਮਾਈਨਸ ਤੀਹ ਟੈਂਪਰੇਚਰ ਦੇ ਵਿੱਚ ਰਹਿ ਕੇ ਆਇਆ, ਤਾਂ ਔਰ ਮੈਨੂੰ ਸਾਡੇ ਤੋਂ ਤੁਸੀਂ ਦੇਸ਼ ਭਗਤੀ ਦੇ ਜਾਂ ਸਬੂਤ ਮੰਗੋਗੇ? ਚਲੋ, ਤੁਸੀਂ ਮੇਰਾ ਬੱਚਾ ਅਠਾਈ ਸਾਲ ਦਾ ਮਾਰ ਤਾਂ ਦਿੱਤਾ, ਠੀਕ ਹੈ, ਸਿਸਟਮ ਦੀ ਭੇਟ ਚੜ੍ਹ ਗਏ ਸੀ, ਪਰੰਤੂ ਜਿਹੜਾ ਨਵਾਂ ਅਸੀਂ ਸੌ ਹੂਲਾ ਫੱਕਿਆ, ਆਪਦਾ ਮਹਿੰਗਾ ਸਸਤਾ ਕਿਤੋਂ ਟਰੀਟਮੈਂਟ ਲੈ ਲਿਆ, ਨਵਾਂ ਬੱਚੇ ਨੇ ਜਨਮ ਲਿਆ, ਉਹਦੇ ਤੋਂ ਤੁਹਾਡੇ ਤੋਂ ਕੀ ਫਰੋਗ? ਸਾਡਾ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ, ਹਲੇ ਅੱਠ ਦਸ ਦਿਨ ਅਸੀਂ ਡਿਲੀਵਰੀ ਹੋਰ ਲੇਟ ਕਰ ਸਕਦੇ ਸੀ। ਸਾਡੇ ਮਗਰ ਭੇਜੇ, ਸਾਡੇ ਤੇ ਪ੍ਰੈਸ਼ਰ ਬਣਾਇਆ, ਤਾਂ ਸਾਨੂੰ ਇਹ ਮਨ ਦੇ ਵਿੱਚ ਡਰ ਪੈਦਾ ਹੋ ਗਿਆ ਵੀ ਕਿਤੇ ਇਸ ਅਵਸਥਾ ਦੇ ਵਿੱਚ ਹਸਪੀਟਲ ਹੀ ਸਾਨੂੰ ਜਵਾਬ ਨਾ ਦੇ ਦੇ ਵੀ ਅਸੀਂ ਡਿਲੀਵਰੀ ਨਹੀਂ ਕਰਾਉਣੀ, ਗੌਰਮੈਂਟ ਦਾ ਦਬਾਅ ਹੈ ਸਾਡੇ ਵੀ। ਮੈਂ ਇਸ ਪੋਜੀਸ਼ਨ 'ਚ ਤਾਂ ਮੈਂ ਟਰੈਵਲ ਵੀ ਨਹੀਂ ਕਰ ਸਕਦਾ। ਅਸੀਂ ਰਿਸਕ ਲੈ ਕੇ ਵੀ ਚਲੋ ਜੀ, ਜਿਵੇਂ ਹੈ ਤੁਸੀਂ ਬੱਚਾ ਦੁਨੀਆ ਤੇ ਲੈ ਕੇ ਆਓ, ਦੇਖਾਂਗੇ ਜਿਵੇਂ ਅੱਗੇ ਹੋਊਗਾ, ਜਿੱਦਾਂ ਦਾ ਅੱਗੇ ਟ੍ਰੀਟਮੈਂਟ ਉਹ ਅੱਗੇ ਚੱਲਾਂਗੇ। ਜਾਣੀ ਸਾਡੀ ਗੌਰਮੈਂਟ ਤੇ ਇੰਨੇ ਇਹਨਾਂ ਨੇ ਭੈ ਦੇ ਹਾਲਾਤ ਹੈ। ਚਲੋ, ਮੇਰਾ ਬੱਚਾ ਤਾਂ ਗਾਣੇ ਲਿਖਦਾ ਸੀ, ਉਹ ਇਹਨਾਂ ਦੀ ਸਿਸਟਮ ਦੇ ਖਿਲਾਫ ਉਹਨਾਂ ਨੂੰ ਗਾਣੇ 'ਚ ਪਾਉਂਦਾ ਸੀ। ਮੇਰਾ ਮਾਸੂਮ ਕੀ ਕਰਦਾ ਵਿਚਾਰਾ? ਉਹ ਤਾਂ ਹਲੇ ਦੁਨੀਆ ਤੋਂ ਇਹ ਵੀ ਨਹੀਂ ਪਤਾ ਮੈਂ ਜਨਮ ਕਿੱਥੇ ਲੈ ਰਿਹਾ। ਉਹਨਾਂ ਤੋਂ ਕੀ ਘਬਰਾਹਟ ਹੋਈ? ਸੈਂਟਰ ਨੇ ਚੌਦਾਂ ਤਰੀਕ ਨੂੰ ਚਿੱਠੀ ਕੱਢੀ, ਨਾਲ ਦੀ ਨਾਲ ਹੀ ਪ੍ਰਿੰਸੀਪਲ ਸੈਕਟਰੀ ਤੋਂ ਹੁੰਦੀ ਹੋਈ, ਹੈਲਥ ਮਿਨਿਸਟਰ ਤੋਂ ਹੁੰਦੀ ਹੋਈ ਸਾਡੇ ਮਾਨਸਾ ਆ ਗਈ। ਮਾਨਸਾ ਸੀਐਮਓ ਦੇ ਰਿਕਾਰਡ 'ਚ ਸਾਰਾ ਕੁਝ ਦਰਜ ਹੈ, ਅਸੀਂ ਜਿੱਦਾਂ ਉਹ ਕਨਸੀਵ ਕਰਾ ਕੇ ਸਾਰੀ ਜਾਣਕਾਰੀ ਦਿੱਤੀ ਹੈ। ਉਹਦੇ ਬਾਵਜੂਦ ਫਿਰ ਜਦੋਂ ਮਾਨਸਾ ਤੋਂ ਅਸੀਂ ਬਠਿੰਡੇ ਐਡਮਿਟ ਹੋਏਗੇ ਤਾਂ ਬਠਿੰਡੇ ਦਾ ਸੀਐਮਓ ਸਾਡੇ ਮਗਰ ਪਾਤਾ। ਵੀ ਇਹਨਾਂ ਗੱਲਾਂ 'ਚ ਕੀ ਘਬਰਾਹਟ? ਮੈਂ ਨਫ਼ਰਤ ਦਾ ਕਾਰਨ ਜਾਣਨਾ ਚਾਹੁੰਦਾ। ਮੈਂ ਨਹੀਂ ਚਾਹੁੰਦਾ ਮੇਰਾ ਬੱਚਾ ਵਾਪਸ ਆ ਜਾਊਗਾ, ਪਰੰਤੂ ਮੈਂ ਚਾਹੁੰਦਾ ਉਹਦੇ ਰੀਜ਼ਨ ਕੀ ਸੀ, ਉਹਨੂੰ ਮਾਰਿਆ ਕਿਉਂ, ਕਿਹਨੂੰ ਕਿਉਂ ਐਲਰਜੀ ਸੀ, ਕਿਸੇ ਪੋਲੀਟੀਸ਼ੀਅਨ ਨੂੰ ਐਲਰਜੀ ਸੀ, ਕਿਸੇ ਬਿਊਰੋਕਰੇਟ ਨੂੰ ਪ੍ਰੋਬਲਮ ਸੀ? ਉਦੋਂ ਗੈਂਗਸਟਰ ਦਾ ਸਾਡਾ ਸਿੱਧੇ ਤੌਰ ਤੇ ਰੌਲਾ ਨਹੀਂ ਸੀ, ਅਸੀਂ ਉਹਨਾਂ ਤੋਂ ਚਾਰ ਪੈਸੇ ਛਡਾ ਲੈਂਦੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਸਾਨੂੰ ਕੋਈ ਧਮਕੀ ਵਾਲਾ ਚੱਕਰ ਨਹੀਂ ਸੀ ਕੋਈ ਐਡਾ। ਪਰੰਤੂ ਮਾਰਿਆ ਗਿਆ ਤਾਂ ਬੜੀ ਸਾਜ਼ਿਸ਼ ਤਹਿਤ ਮਾਰਿਆ ਗਿਆ। ਇਹਨਾਂ ਕਾਰਨਾਂ ਦੀ ਜਿਹੜੀ ਘੋਖ ਪੜਤਾਲ ਕਰਨੀ ਬਣਦੀ ਹੈ, ਉਹ ਮੈਂ ਸਾਰੇ ਭਰਾਵਾਂ ਨੂੰ ਸਾਡੀ ਬੜੀ ਤਫਤੀਸ਼ ਦੇ ਨਾਲ ਰਾਹੁਲ ਗਾਂਧੀ ਤੱਕ ਵੀ ਮੇਰੀ ਇਸ ਵਿਸ਼ੇ ਤੇ ਬਹੁਤ ਪੈਂਤੀ ਪੈਂਤੀ ਚਾਲੀ ਚਾਲੀ ਮਿੰਟ ਗੱਲਬਾਤ ਹੋਈ। ਔਰ ਮੈਂ ਉਮੀਦ ਕਰਦਾ ਇੰਡੀਆ ਅਲਾਇੰਸ ਪੂਰੇ ਇੰਡੀਆ ਭਰ ਚੋਂ ਵਧੀਆ ਪਰਫਾਰਮੈਂਸ ਤੇ ਆ ਰਿਹਾ ਹੈ। ਪਰਮਾਤਮਾ ਕਰੇ ਆਪਾਂ ਚਾਰ ਜੂਨ ਨੂੰ ਇੱਕ ਵੱਡਾ ਬਦਲਾਅ ਲੈ ਕੇ ਆਵਾਂਗੇ, ਤਾਂ ਆਪਾਂ ਸੰਗਰੂਰ ਵਾਲੇ, ਮਾਨਸਾ, ਬਠਿੰਡੇ ਵਾਲੇ, ਆਪਾਂ ਇਧਰੋਂ ਪਿੱਛੇ ਨਾ ਰਹਿ ਜਾਈਏ ਜਿੱਦਾਂ ਪਹਿਲਾਂ ਬਦਲਾਅ ਦੀ ਭੇਟ ਚੜ੍ਹ ਗਏ, ਤੇ ਆਪਣੇ ਕੈਂਡੀਡੇਟ ਆਪਾਂ ਵੀ ਵੱਧ ਤੋਂ ਵੱਧ ਮਿਹਨਤ ਕਰਕੇ ਇਹਨੂੰ ਜਿਤਾ ਕੇ ਭੇਜੀਏ। ਇੰਨਾ ਕੁਝ ਕਹਿੰਦਾ ਹੋਇਆ ਮੈਂ ਕੋਈ ਸ਼ਬਦ ਵੱਧ ਘੱਟ ਕਹਿ ਗਿਆ ਹੋਵਾਂ ਤਾਂ ਤੁਹਾਡੇ ਤੋਂ ਮਾਫੀ ਚਾਹੂੰਗਾ। ਸਤਿ ਸ਼੍ਰੀ ਅਕਾਲ।
ਇੱਕ ਮੈਨੂੰ ਦੇ ਦਿਓ ਮਾਈਕ ਨਾ ਸਾਰੇ, ਮੈਂ ਕਿ ਮੈਨੂੰ ਆਪਣੇ ਆਪ ਜਸਟ ਹਲੇ ਹਲੇ ਪਹਿਲਾਂ ਮੈਨੂੰ ਬੋਲਣ ਤੋਂ, ਫਿਰ ਮੈਂ ਆ ਰਿਹਾ ਤੁਹਾਡੇ ਕੋਲ, ਤੇ ਮੈਂ ਤੁਹਾਡੇ ਸਵਾਲ ਲੈਣਾ ਸਾਰੇ।